Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰੋਪੜ ਪ੍ਰਸ਼ਾਸਨ ਬਸੰਤ ਪੰਚਮੀ ਵਾਲੇ ਦਿਨ ਹੋਣ ਵਾਲੀ ਪਤੰਗਬਾਜ਼ੀ ਨੂੰ ਧਿਆਨ ਵਿੱਚ ਰੱਖਦੇ ਹੋਏ ਚਾਈਨਾ ਡੋਰ ਦੀ ਵਿਕਰੀ ਅਤੇ ਵਰਤੋਂ ਤੇ ਰੋਕ ਲਗਾਉਣ ਲਈ ਅੱਜ ਵਿਸ਼ੇਸ਼ ਉਪਰਾਲੇ ਕੀਤੇ ਗਏ, ਜਿਸ ਵਿੱਚ ਡੀਐਸਪੀ ਰਾਜਪਾਲ ਗਿੱਲ ਵੱਲੋਂ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਡਰੋਨ ਦੇ ਨਾਲ ਪਤੰਗ ਉਡਾਉਣ ਵਾਲਿਆਂ ਤੇ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਬਸੰਤ ਪੰਚਮੀ ਵਾਲੇ ਦਿਨ ਰੋਪੜ ਸ਼ਹਿਰ ਵਿੱਚ ਪਤੰਗਬਾਜ਼ੀ ਹੁੰਦੀ ਹੈ। ਇਸ ਦਿਨ ਚਾਈਨਾ ਡੋਰ ਦੀ ਵਰਤੋਂ ਨੂੰ ਰੋਕਣ ਲਈ ਉਹਨਾਂ ਵੱਲੋਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਹਨ, ਜੋ ਇਹ ਸੁਨਿਸ਼ਚਿਤ ਕਰਨਗੀਆਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਕੋਈ ਵਿਅਕਤੀ ਚਾਈਨਾ ਡੋਰ ਵੇਚਦਾ ਜਾਂ ਵਰਤੋਂ ਕਰਦਾ ਮਿਲਦਾ ਹੈ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਰੋਪੜ ਤੋਂ ਬਿਊਰੋ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਰੂਪਨਗਰ ਸ੍ਰੀ ਗੁਰਮੀਤ ਸਿੰਘ ਖੁਰਾਣਾ ਆਈਪੀਐਸ ਦੀਆਂ ਹਦਾਇਤਾਂ ਤੇ ਡਾਇਰੈਕਸ਼ਨ ਤੇ ਅਸੀਂ ਆਹ ਬਸੰਤ ਪੰਚਮੀ ਦਾ ਜਿਹੜਾ ਤਿਉਹਾਰ 2 ਤਰੀਕ ਨੂੰ ਆ ਰਿਹਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜੀ ਆ ਚਾਈਨਾ ਡੋਰ ਵਿਕ ਰਹੀ ਆ ਜਾਂ ਲੋਕ ਲੁਕੋ ਕੇ ਕਿਤੋਂ ਹੋਰ ਲਿਆ ਕੇ ਪਤੰਗ ਉਡਾ ਰਹੇ ਹਨ, ਉਹਦੇ ਖਿਲਾਫ ਅਸੀਂ ਇੱਕ ਅੱਜ ਤੋਂ ਮੁਹਿੰਮ ਚਲਾ ਰਹੇ ਹਾਂ। ਸਵਿਫਟ ਐਕਸ਼ਨ ਲੈਣ ਦੀ ਅਸੀਂ ਸੋਚਿਆ ਵਾ ਉਹਨਾਂ ਦੇ ਖਿਲਾਫ। ਜਿਹੜੇ ਲੋਕ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਹੋਣਗੇ, ਉਹਨਾਂ ਤੇ ਅਸੀਂ ਡਰੋਨ ਨਾਲ, ਅਸੀਂ ਡਰੋਨ ਦਾ ਇੰਤਜ਼ਾਮ ਕਰਿਆ, ਪ੍ਰਾਈਵੇਟ ਇੱਕ ਡਰੋਨ ਵਾਲੇ ਅਸੀਂ ਨਾਲ ਲਏ ਨੇ, ਉਹਨਾਂ ਤੋਂ ਅਸੀਂ ਡਰੋਨ ਦੇ ਨਾਲ ਉਹਨਾਂ ਨੂੰ ਘਰਾਂ ਦੇ ਉੱਪਰ ਰਾਖੀ ਕਰਾਵਾਂਗੇ। ਜਿੱਥੇ ਸਾਨੂੰ ਲੱਗਿਆ ਵੀ ਜਿਹੜੇ ਚਾਈਨਾ ਡੋਰ ਪਤੰਗ ਉਡਾ ਰਹੇ ਨੇ, ਉਹ ਅਸੀਂ ਡੋਰ ਨੂੰ ਚੈੱਕ ਕਰਾਂਗੇ। ਅਗਰ ਉਹ ਚਾਈਨੀਜ਼ ਡੋਰ ਹੋਈ, ਫਿਰ ਅਸੀਂ ਉਹ ਚਾਈਨੀਜ਼ ਡੋਰ ਨੂੰ ਕਬਜ਼ੇ 'ਚ ਲੈ ਕੇ ਪਹਿਲਾਂ ਤਾਂ ਉਹ ਜਿਹੜਾ ਉਡਾ ਰਿਹਾ ਹੋਇਆ, ਉਹਦੇ ਖਿਲਾਫ ਸਖਤ ਐਕਸ਼ਨ ਦੀ ਅਸੀਂ ਕਾਰਵਾਈ ਲਵਾਂਗੇ। 6 223, 100 ਬੀਐਨਐਸ ਇਹ ਤਾਂ ਲੱਗੇਗਾ ਲੱਗੇਗਾ। ਅਗਰ ਉਹ ਚਾਈਨਾ ਡੋਰ ਨਿਕਲੀ ਤਾਂ ਉਹਨੂੰ ਲੋਕਾਂ ਦੀ ਜਾਨ ਨੂੰ ਖਤਰੇ, ਜਿਹਨੂੰ ਕਹਿੰਦੇ 307 ਪੁਰਾਣੀ ਜਿਹੜੀ ਸੈਕਸ਼ਨ ਸੀਗੀ, ਉਹ ਵਾਲੀ ਨੂੰ ਵੀ ਅਸੀਂ ਇਹਦੇ ਨਾਲ ਐਡ ਕਰਕੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਂਗੇ। ਅਗਰ ਬੱਚੇ ਨਾਬਾਲਗ ਹੋਏ ਤਾਂ ਉਹਨਾਂ ਦੇ ਅਸੀਂ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਮੁਕੱਦਮੇ ਦੇ ਉਹਨਾਂ ਦੇ ਖਿਲਾਫ ਅਸੀਂ ਦਰਜ ਕਰਾਂਗੇ, ਤਾਂ ਜੋ ਇਹ ਜਿਹੜੀ ਆ ਚਾਈਨੀਜ਼ ਡੋਰ ਆ ਮੁਕੰਮਲ ਤੌਰ ਤੇ ਵਿਕਣੀ ਬੰਦ ਹੋ ਜੇ, ਖਰੀਦਣੀ ਬੰਦ ਹੋ ਜੇ। ਅਗਰ ਲੋਕ ਖਰੀਦਣਗੇ ਨਹੀਂ ਤਾਂ ਦੁਕਾਨਾਂ ਤੋਂ ਇਹ ਵਿਕਣੀ ਬੰਦ ਆਪਣੇ ਆਪ ਹੋ ਜਾਏਗੀ। ਅਗਰ ਗਾਹਕ ਕੋਈ ਚਾਈਨੀਜ਼ ਡੋਰ ਮੰਗੇਗਾ ਹੀ ਨਹੀਂ, ਫਿਰ ਦੁਕਾਨ ਤੇ ਵਿਕੂਗੀ ਨਹੀਂ, ਉਹ ਚੀਜ਼ ਦੁਕਾਨ ਤੇ ਆਊਗੀ ਨਹੀਂ ਅੱਗੇ ਵਾਸਤੇ। ਔਰ ਜਿਹੜੀਆਂ ਦੁਕਾਨਾਂ ਤੇ ਜਾਂ ਉਹਨਾਂ ਦੀ ਛੁਪ ਕੇ ਜਿਹੜੀਆਂ ਜਗ੍ਹਾ ਤੋਂ ਲੁਕੋ ਕੇ ਉਹਨਾਂ ਨੇ ਰੱਖੀ ਹੋਈ ਆ, ਉੱਥੇ ਕੋਈ ਵੇਚ ਰਿਹਾ ਵਾ, ਉਹਦੇ ਲਈ ਵੀ ਅੱਜ ਅਸੀਂ ਖੁਫੀਆ ਸੋਰਸਸ ਰਾਹੀਂ ਆਪਣੇ ਸਪੈਸ਼ਲ ਜਿਹੜੇ ਬ੍ਰਾਂਚ ਦੇ ਜਾਂ ਹੋਰ ਮੁਲਾਜ਼ਮਾਂ ਤੋਂ ਅਸੀਂ ਇਨਫੋਰਮੇਸ਼ਨ ਲੈ ਕੇ ਵੀ ਕਿੱਥੇ ਆ, ਕਿੱਥੇ ਕਿੱਥੇ ਵਿਕ ਰਹੀ ਹੈ, ਕਿੱਥੇ ਕਿੱਥੇ ਚੁਕਾ ਰਹੇ ਨੇ, ਉਹਨਾਂ ਦੇ ਵੀ ਅੱਜ ਤੋਂ ਅਸੀਂ ਰੇਡ ਚਾਲੂ ਰੱਖਾਂਗੇ ਅਗਲੇ ਦਿਨਾਂ ਤੱਕ, ਕਿਉਂਕਿ ਬਸੰਤ ਦੇ ਤਿਉਹਾਰ ਤੋਂ ਬਾਅਦ ਵੀ ਇਹ ਜਿਹੜਾ ਵਾ ਪਤੰਗਬਾਜ਼ੀ ਦਾ ਕੰਮ ਚੱਲਦਾ ਰਹਿੰਦਾ।
ਅਸੀਂ ਅੱਜ ਲੋਕਾਂ ਨੂੰ ਅੱਜ ਸਖਤ ਤਾੜਨਾ ਕਰਦੇ ਹਾਂ ਵੀ ਤੁਸੀਂ ਚਾਈਨੀਜ਼ ਡੋਰ ਖਰੀਦਣੀ ਬੰਦ ਕਰ ਦਿਓ, ਵਿਕਣੀ ਆਪਣੇ ਆਪ ਬੰਦ ਹੋ ਜਾਏਗੀ।
ਕਰਨ ਵਾਸਤੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ, ਜੋ ਕਿ ਸਾਡੀ ਲਗਾਤਾਰ ਚੱਲ ਰਹੀ ਹੈ। ਅੱਜ ਇਸੇ ਮੁਹਿੰਮ ਦੇ ਦੌਰਾਨ ਮੈਂ ਵਧੀਆ ਡਿਪਟੀ ਕਮਿਸ਼ਨਰ ਰੂਪਨਗਰ ਇਸ ਨੂੰ ਚੈੱਕ ਕਰਨ ਆਈ ਹਾਂ। ਮੇਰੇ ਨਾਲ ਐਕਸੀਅਨ ਪੀਪੀਸੀਬੀ, ਪੁਲਿਸ ਮਹਿਕਮੇ ਦੇ ਜਿਹੜੇ ਸਾਡੇ ਹੈਗੇ ਨੇ ਨਾਲ ਦੇ ਆਫੀਸ਼ੀਅਲਸ ਤੇ ਉਸ ਦੇ ਨਾਲ ਹੀ ਈਓ ਮਿਊਨਿਸਪਲ ਕਮੇਟੀ ਰੋਪੜ। ਤੇ ਅਸੀਂ ਇਹ ਜਿਹੜਾ ਏਰੀਆ ਹੈਗਾ ਜਿੱਥੇ ਜ਼ਿਆਦਾਤਰ ਪਤੰਗਾਂ ਜਿਹੜੀਆਂ ਨੇ ਵਿਕਦੀਆਂ ਨੇ, ਉੱਥੇ ਦੁਕਾਨਾਂ ਤੇ ਘਰ ਚੈੱਕ ਕਰ ਰਹੇ ਹਾਂ, ਸਿਰਫ ਇਹ ਦੇਖਣ ਵਾਸਤੇ ਵੀ ਕਿਸੇ ਤਰ੍ਹਾਂ ਕੋਈ ਵੀ ਨਜਾਇਜ਼ ਢੰਗ ਨਾਲ ਚਾਈਨਾ ਡੋਰ ਤੇ ਨਹੀਂ ਵਰਤ ਰਿਹਾ। ਇਸ ਤੋਂ ਇਲਾਵਾ ਪੀਪੀਸੀਬੀ ਵੱਲੋਂ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਆਦੇਸ਼ਾਂ ਅਨੁਸਾਰ ਜੇ ਕੋਈ ਚਾਈਨਾ ਡੋਰ ਦੀ ਇਨਫੋਰਮੇਸ਼ਨ ਦੇ ਰਿਹਾ ਤੇ ਉਸ ਨੂੰ ਇਸ ਸੰਬੰਧੀ ਇਨਾਮ ਵੀ ਦਿੱਤਾ ਜਾਊਗਾ, ਜਿਹੜਾ ਕਿ ਚਾਈਨਾ ਡੋਰ ਨੂੰ ਫੜਵਾਊਗਾ। ਮੇਰੀ ਸਾਰੇ ਆਮ ਜਨਤਾ ਨੂੰ ਵੀ ਇਹੀ ਅਪੀਲ ਹੈ ਕਿ ਜਿਹੜੀ ਚਾਈਨਾ ਡੋਰ ਹੈ, ਸਾਡੇ ਬੱਚਿਆਂ ਲਈ ਬਹੁਤ ਹੀ ਖਤਰਨਾਕ ਚੀਜ਼ ਹੈ ਤੇ ਮੇਰੀ ਇਹੀ ਬੇਨਤੀ ਹੈ ਤੇ ਅਪੀਲ ਹੈ ਵੀ ਇਸ ਦੀ ਵਰਤੋਂ ਨਾ ਤੇ ਕੀਤੀ ਜਾਵੇ ਤੇ ਨਾ ਹੀ ਕਿਸੇ ਨੂੰ ਕਰਨ ਦਿੱਤੀ ਜਾਵੇ। ਜੇ ਕਿਸੇ ਦੇ ਵੀ ਨੋਟਿਸ ਦੇ ਵਿੱਚ ਕੋਈ ਵੀ ਜਗ੍ਹਾ ਇਹੋ ਜਿਹੀ ਆਉਂਦੀ ਹੈ ਜਿੱਥੇ ਕਿ ਕੋਈ ਇਲੀਗਲੀ ਇਹ ਚਾਈਨਾ ਡੋਰ ਦੀ ਵਿਕਰੀ ਕਰ ਰਿਹਾ ਜਾਂ ਕਿਤੇ ਇਸ ਨੂੰ ਕੋਈ ਯੂਜ਼ ਵੀ ਕਰ ਰਿਹਾ, ਤੇ ਤੁਰੰਤ ਸਾਨੂੰ ਜਿਹੜਾ ਹੈਗਾ ਜੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੂੰ ਤੁਰੰਤ ਤੇ ਮਿਊਨਿਸਪਲ ਕਮੇਟੀ ਦੇ ਆਫੀਸ਼ੀਅਲਸ ਨੂੰ, ਪੋਲਿਊਸ਼ਨ ਕੰਟਰੋਲ ਬੋਰਡ ਦੇ ਆਫੀਸ਼ੀਅਲਸ ਨੂੰ ਇਹਦੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਦਿੱਤੀ ਜਾਵੇ, ਤਾਂ ਜੋ ਇਮੀਡੀਏਟਲੀ ਅਸੀਂ ਇਸ ਤੇ ਐਕਸ਼ਨ ਵੀ ਲੈ ਸਕੀਏ। ਇਸ ਤੋਂ ਇਲਾਵਾ ਜਿਹੜੀ ਸਾਡੀ ਇਹ ਮੁਹਿੰਮ ਹੈ, ਸ਼ਨੀਵਾਰ ਐਤਵਾਰ ਨੂੰ ਵੀ ਸਾਰੇ ਡੇਜ਼ ਵਰਕਿੰਗ ਰਹਿਣਗੇ ਤੇ ਰੈਗੂਲਰਲੀ ਜਿਹੜੀ ਇਹਦੀ ਚੈਕਿੰਗ ਕੀਤੀ ਜਾਊਗੀ। ਜੇ ਕੋਈ ਯੂਜ਼ ਕਰਦਾ ਵੀ ਪਾਇਆ ਜਾਂਦਾ ਤੇ ਉਸ ਤੇ ਜੀ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਇਲੀਗਲੀ ਇਹਨੂੰ ਵੇਚ ਰਹੇ ਨੇ, ਉਹਨਾਂ ਤੇ ਵੀ ਜਿਹੜੇ ਨੇ ਪਰਚੇ ਦਰਜ ਕੀਤੇ ਜਾਣਗੇ।